ਸ਼ਾਹੀ ਸ਼ਹਿਰ Patiala ਦਾ Baradari Garden ਵੱਖ-ਵੱਖ ਕਿਸਮ ਦੇ ਰੁੱਖਾਂ ਲਈ ਜਾਣਿਆ ਜਾਂਦਾ ਹੈ, ਪਰ ਗਾਰਡਨ 'ਚ ਲੱਗੇ ਬਹੁਤ ਸਾਰੇ ਅਜਿਹੇ ਰੁੱਖ ਨੇ ਜਿਨ੍ਹਾਂ ਨੂੰ ਸਿਉਂਕ ਲੱਗੀ ਹੈ ਤੇ ਬਹੁਤੇ ਰੁੱਖ ਤਾਂ ਅਜਿਹੇ ਨੇ ਜਿਨ੍ਹਾਂ ਵੱਲ ਧਿਆਨ ਨਾ ਦੇਣ ਕਾਰਨ ਉਹ ਸੁੱਕ ਚੁੱਕੇ ਨੇ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਸ ਦੀ ਸਾਂਭ ਸੰਭਾਲ ਵੱਲ ਪ੍ਰਸ਼ਾਸਨ ਨੂੰ ਗੌਰ ਕਰਨਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਇਸ ਬਾਗ 'ਚ ਸਿੰਬਲ, ਚਿਨਾਰ, ਮੁਸ਼ਕਪੂਰ, ਚੀੜਾ, ਦੇਵਦਾਰ, ਅਸ਼ੋਕਾ ਤੇ ਚੰਦਨ ਤੋਂ ਇਲਾਵਾ ਹੋਰ ਵੀ ਕਈ ਪਹਾੜੀ ਰੁੱਖ ਲਗਾਏ ਗਏ ਨੇ।
ਜਿਹੜੇ ਰੁੱਖ ਇੱਥੇ ਲਗਾਏ ਨੇ, ਤਕਰੀਬਨ ਬਹੁਤ ਵਧੀਆ ਸਪੀਸੀਜ਼ ਨੇ, ਜਿਹੜੇ ਕਿ ਪਹਾੜੀ ਏਰੀਏ 'ਚ ਲਗਾ ਕੇ Maharaja Rajinder Singh ਵੱਲੋਂ ਲਗਵਾਈ ਗਏ ਸੀ। ਦੇਵਦਾਰ ਪੇੜ ਹੈ, ਚੰਦਨ ਦਾ ਰੁੱਖ ਹੈ, ਬਹੁਤ ਬਹੁਤ ਹੀ ਰੇਅਰ ਹੁੰਦਾ। ਤੇ ਇਹੋ ਜਿਹੇ ਕਈ ਸਪੀਸੀਜ਼ ਨੇ ਇੱਥੇ ਲੱਗੀਆਂ ਹੋਈਆਂ, ਲੋੜ ਹੈ ਉਹਨਾਂ ਨੂੰ ਬਚਾਉਣ ਦੀ। ਦੇਖੋ, ਇੰਪੋਸੀਬਲ ਕੁਛ ਵੀ ਨਹੀਂ ਹੁੰਦਾ। ਜੇ ਆਪਾਂ ਕਹੀਏ ਵੀ ਕੁਛ ਹੋ ਨਹੀਂ ਸਕਦਾ, ਸਾਰਾ ਕੁਛ ਹੋ ਸਕਦਾ ਹੈ। ਜਿਹੜੇ ਵਿਗਿਆਨਿਕ ਨੇ ਸਾਡੇ ਪੇੜ ਪੌਦਿਆਂ ਨਾਲ ਰਿਲੇਟਡ ਨੇ, ਉਹ ਸਿਉਂਕ ਦੀ ਦਵਾਈ ਵੀ ਹੋ ਸਕਦੀ ਆ, ਸਾਰਾ ਕੁਛ ਟਰੀਟਮੈਂਟ ਇਹਨਾਂ ਦਾ ਹੋ ਸਕਦਾ। ਲੋੜ ਹੈ ਇਹਨਾਂ ਨੂੰ ਬਚਾਉਣ ਦੀ, ਸਿਰਫ ਮਨ 'ਚ ਇੱਕ ਵਿਚਾਰ ਲਿਆਉਣ ਦੀ ਵੀ ਅਸੀਂ ਇਹਨੂੰ ਬਚਾਉਣਾ ਅਤੇ ਅਸੀਂ ਇਹ ਕਰ ਸਕਦੇ ਹਾਂ।
ਉਧਰ ਬਾਗਬਾਨੀ ਵਿਕਾਸ ਅਫਸਰ ਕੁਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਗਾਰਡਨ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ।
ਇਹਦੇ ਵਾਸਤੇ ਇੱਕ ਤਾਂ ਦੇਖੋ, ਬਾਰਾਂਦਰੀ ਦੇ ਵਿੱਚ ਜਿਹੜੇ ਕੋਈ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਬਾਰਾਂਦਰੀ ਦੇ ਵਿੱਚ ਸਾਂਭ ਸੰਭਾਲ ਵਾਸਤੇ, ਉਹਨਾਂ ਨੂੰ ਐਜ਼ ਏ ਬੂਟੇ ਲਾਉਣ ਵਾਸਤੇ ਜਾਂ ਹੋਰ ਵਾਸਤੇ ਉਹਨਾਂ ਨੂੰ ਅਸੀਂ ਦੇ ਰਹੇ ਹਾਂ ਸਹੂਲਤ ਵੀ ਉਹ ਉਹਨਾਂ ਨੂੰ ਅਡੋਪਟ ਕਰ ਰਹੇ ਹਾਂ, ਗੋਦ ਲੈ ਰਹੇ ਹਾਂ ਬਾਰਾਂਦਰੀ ਦੇ ਵੱਖ ਵੱਖ ਪਾਰਕਾਂ ਨੂੰ। ਅਤੇ ਇਸ ਤੋਂ ਇਲਾਵਾ ਨਵੇਂ ਬੂਟੇ ਲਿਆ ਕੇ ਅਸੀਂ ਦੇਹਰਾਦੂਨ ਤੋਂ, FRI ਤੋਂ ਜਾਂ ਹੋਰ ਇੰਸਟੀਚਿਊਟ ਜਿਹੜੇ ਹੈਗੇ ਆ ਦੇਹਰਾਦੂਨ ਜਾਂ ਇੱਧਰੋਂ ਉੱਤਰਾਖੰਡ ਦੇ ਵਿੱਚੋਂ ਹੋਰ ਵੀ ਅਸੀਂ ਜਿਹੜੇ ਇੰਸਟੀਚਿਊਟ ਤੋਂ ਬੂਟੇ ਲੈ ਕੇ ਜਿਹੜੇ ਹੈ ਬਾਰਾਂਦਰੀ ਵਿੱਚ ਲਗਭਗ ਇੱਕ ਸਾਲ ਹੋ ਗਿਆ ਜਿਹੜੇ ਬੂਟੇ ਅਸੀਂ ਲਾਏ ਨੇ ਅਤੇ ਉਹ ਬਹੁਤ ਵਧੀਆ ਚੱਲ ਰਹੇ ਨੇ ਬੂਟੇ ਸਾਰੇ। ਜਿਹੜੇ ਪੁਰਾਣੇ ਬੂਟੇ ਆ, ਉਹਨਾਂ ਦੀ ਕਿਉਂਕਿ ਕੁਛ ਬਹੁਤ ਸਾਲ ਦੇ ਬੂਟੇ ਹੋ ਗਏ ਅਤੇ ਉਹਦੇ ਕਰਕੇ ਉਹ ਬੂਟੇ ਕੁਛ ਪੁਰਾਣੇ ਹੋਣ ਕਰਕੇ ਬੂਟੇ ਸੁੱਕ ਜਾਂਦੇ ਨੇ।
ਗੌਰਤਲਬ ਹੈ ਕਿ ਇਸ ਗਾਰਡਨ ਦਾ ਨਿਰਮਾਣ ਕੈਪਟਨ ਅਮਰਿੰਦਰ ਸਿੰਘ ਦੇ ਪੜਦਾਦਾ Maharaja Rajinder Singh ਵੱਲੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਬੂਟੇ ਮੰਗਵਾ ਕੇ ਕੀਤਾ ਗਿਆ ਸੀ। Patiala ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।